ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਜੋ ਪਾਰਟ ਸੈਕੰਡ ਹੈ, ਉਹ ਸ਼ਬਦਾਂ ਦੀ ਵੰਡ ਦੇ ਉੱਤੇ ਹੀ ਚੱਲਦੀ ਹੈ। ਔਰ ਅੱਜ ਜਿਹੜੇ ਹੈ ਉਸ ਤੋਂ ਅੱਗੇ ਉਸ ਵੀਡੀਓ ਨੂੰ ਤੋਰਦੇ ਹੋਏ ਆਪਾਂ ਕਰ ਰਹੇ ਹਾਂ, ਪੜਨਾਂਵ ਜਿਹੜੇ ਹੈ ਉਹ ਛੇ ਕਿਸਮ ਦੇ ਹੁੰਦੇ ਆ ਤੇ ਉਹਨਾਂ ਦੇ ਬਾਰੇ ਆਪਾਂ ਇਹਨਾਂ ਜੋ ਥੱਲੇ ਲਫ਼ਜ਼ ਸ਼ਬਦ ਲਿਖੇ ਆ, ਉਹਨਾਂ ਤੋਂ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਸਾਧ ਸੰਗਤ, ਵੇਖੀਏ ਆਪਾਂ ਪੜਨਾਂਵ। ਪਹਿਲਾ ਹੈਗਾ ਪੁਰਖਵਾਚੀ ਪੜਨਾਂਵ। ਪੁਰਖਵਾਚੀ ਸਮਝ ਜਾਂਦੇ ਹਾਂ ਆਪਾਂ, ਪੁਰਖਵਾਚੀ ਪੜਨਾਂਵ ਜਿਵੇਂ ਮੈਂ, ਅਸੀਂ, ਹਮ, ਹਮਰਾ, ਹਮਰੋ, ਮੇਰਾ, ਸਾਡਾ, ਅਸਾਡਾ, ਤੈਨੂੰ, ਤੂੰ, ਤਉ, ਤੈਡਾ ਆਦਿ। ਇਹ ਕੀ ਹੈ? ਪੁਰਖਵਾਚੀ, ਪੁਰਖ ਨਾਲ ਸੰਬੰਧ ਰੱਖਦੇ ਨੇ, ਪੁਰਖਵਾਚੀ। ਫਿਰ ਹੈ ਸੰਬੰਧਵਾਚੀ ਪੜਨਾਂਵ। ਸੰਬੰਧ, ਜੋ ਸੰਬੰਧ ਕਿਸੇ ਦਾ ਜੋੜਦੇ ਆ ਨਾ, ਉਹਨੂੰ ਕਹਿੰਦੇ, ਜਿਹਦੇ ਆਪਾਂ ਜੋ ਕਹਿੰਦੇ ਆ, ਜਿਹੜਾ, ਕਿਤੇ ਲਾ ਕੇ ਕਰਦੇ ਆ, ਜਿਨ, ਜਿਹ, ਜਿਤ, ਜਾਤ, ਇਹਨੂੰ ਕੀ ਕਹਿੰਦੇ ਜੀ? ਸੰਬੰਧਵਾਚੀ ਪੜਨਾਂਵ। ਉਸ ਤੋਂ ਬਾਅਦ ਹੈ ਪ੍ਰਸ਼ਨਵਾਚੀ ਪੜਨਾਂਵ। ਜਦੋਂ ਪੜਨਾਂਵ ਹੈ ਉਹ ਪ੍ਰਸ਼ਨ ਕਰਦਾ ਹੁੰਦਾ ਪੜਨਾਂਵ ਆ, ਕੌਣ, ਕੌਣ ਗਿਆ, ਕਿਹੜਾ, ਇਹ ਸਾਰੇ ਜਿਹੜੇ ਆ ਇਹ ਪ੍ਰਸ਼ਨਵਾਚੀ ਪੜਨਾਂਵ ਆ। ਕਿਹੜਾ, ਕਿਸ, ਕੋ, ਕਵਨ, ਕਾਹੇ, ਕੈ ਆਦਿ। ਅੱਗੇ ਨਿਜਵਾਚੀ ਪੜਨਾਂਵ। ਨਿਜਵਾਚੀ, ਪਰਸਨਲ ਜਿਹਨੂੰ ਕਹਿੰਦੇ ਆਪ, ਆਪਾਂ ਕਹਿੰਦੇ ਆਪ, ਆਪ, ਅਪੀਨੇ, ਆਪੋ, ਆਪਣਾ ਆਦਿ। ਇਹ ਨਿਜਵਾਚੀ ਪੜਨਾਂਵ ਨੇ। ਅੱਗੇ ਪੜ੍ਹਾਂਗੇ ਪੰਜਵੇਂ ਨੰਬਰ ਤੇ ਨਿਸ਼ਚੈਵਾਚੀ ਪੜਨਾਂਵ। ਇਹ ਕੀ ਹੈ? ਇਹ, ਉਹ, ਏਥੇ, ਓਥੇ, ਔ, ਇਸ, ਇਤ। ਇਹ ਸਾਰੇ ਨਿਸ਼ਚੈਵਾਚੀ ਆ। ਨਿਸ਼ਚੈਵਾਚੀ ਹੁੰਦੇ ਜਿੱਥੇ ਆਪਾਂ ਨੂੰ ਨਿਸ਼ਚਾ ਜਿਹਾ ਹੋਵੇ ਵੀ ਇਹ ਸਹੀ ਹੈ, ਇਹੀ ਹੈ, ਉਹ ਆ, ਇਹ ਬੰਦਾ ਹੈ, ਉਹ ਆ, ਉਹ ਆ, ਇੱਥੇ ਆਹੀ ਜਗ੍ਹਾ ਸਹੀ ਪੱਕਾ, ਇੱਥੇ, ਉੱਥੇ ਉਹ ਪੱਕਾ। ਭਾਵ ਨਿਸ਼ਚੇ ਨਾਲ ਕਹਿੰਦੇ ਆ ਜੋ ਇਹ ਨਿਸ਼ਚੈਵਾਚੀ ਹੈ ਪੜਨਾਂਵ। ਇਹ, ਉਹ, ਏਥੇ, ਓਥੇ, ਔ, ਇਸ, ਇਤ। ਇਕਤ, ਉਨ, ਇਨ, ਹੋਏ, ਤਾਹੂ ਆਦਿ। ਇਹ ਸਾਰੇ ਨਿਸ਼ਚੈਵਾਚੀ ਪੜਨਾਂਵ। ਅੱਗੇ ਹੈ ਅਨਿਸ਼ਚੈਵਾਚੀ, ਜਿਹਦੇ ਵਿੱਚ ਤੁਸੀਂ ਨਿਸ਼ਚੇ ਨਾਲ ਨਹੀਂ ਕਹਿ ਸਕਦੇ। ਅਨਿਸ਼ਚੈਵਾਚੀ ਪੜਨਾਂਵ, ਜਿਵੇਂ ਕਈ ਹੈ, ਉੱਥੇ ਕਈ ਬੈਠੇ ਸੀ, ਇਹ ਨਹੀਂ ਵੀ ਕਿਹੜੇ ਕਿਹੜੇ ਆ, ਨਿਸ਼ਚਾ ਕੋਈ ਨਹੀਂ, ਅਨਿਸ਼ਚਿਤ, ਅਨਿਸ਼ਚੈਵਾਚੀ ਪੜਨਾਂਵ। ਕਈ, ਵਿਰਲੇ, ਬਹੁਤ, ਇਹ ਸਾਰੇ ਪੜਨਾਂਵ ਨੇ, ਇਹ ਸਾਰੇ ਪੜਨਾਂਵ ਨੇ, ਪਰ ਹੈ ਕਿਹੜੇ? ਅਨਿਸ਼ਚੈਵਾਚੀ ਪੜਨਾਂਵ। ਅੱਗੇ ਸਾਧ ਸੰਗਤ, ਜਿਹੜੇ ਪੜਨਾਂਵ ਹੈ, ਇਹ ਜਿਹੜੇ ਛੇ ਕਿਸਮ ਦੇ ਸੀ ਪੜਨਾਂਵ, ਛੇ ਕਿਸਮਾਂ ਨੂੰ ਆਪਾਂ ਇਹ ਸਮਝ ਲਿਆ ਹੈ, ਕਿਉਂਕਿ ਜਿਹੜੀ ਇਹ ਆਪਣੀ ਇਨੀਸ਼ੀਅਲ ਸਟੇਜ ਹੈ, ਇਹਨੂੰ ਆਪਾਂ ਜੇ ਸਮਝਾਂਗੇ ਤਾਂ ਅੱਗੇ ਸਮਝ ਆਏਗੀ। ਜੇ ਇਹਨੂੰ ਸਮਝਾਂਗੇ ਵੀ ਇਹ ਤਾਂ ਐਵੇਂ ਹੀ ਹੈ, ਇਹ ਕੋਈ ਖਾਸ ਗੱਲ ਨਹੀਂ, ਤਾਂ ਫਿਰ ਅੱਗੇ ਵੀ ਨਹੀਂ ਉਹਨੂੰ ਝੱਲ ਪਾਉਂਦਾ। ਇਸ ਕਰਕੇ ਇਹਨਾਂ ਨੂੰ ਆਪਾਂ ਧਿਆਨ ਦੇ ਵਿੱਚ ਰੱਖੀਏ ਤੇ ਅੱਗੇ ਜਾ ਕੇ ਆਪਾਂ ਜ਼ਿਆਦਾ ਇਹਨੂੰ ਸਮਝ ਪਏਗੀ। ਸੋ ਪੜਨਾਂਵ ਦੇ ਅੱਗੇ ਤਿੰਨ ਪੁਰਖ ਹੁੰਦੇ ਆ, ਤਿੰਨ ਪੁਰਖ ਹੁੰਦੇ ਆ। ਜਿਵੇਂ ਹੁਣ ਪਹਿਲਾ ਹੈਗਾ ਉੱਤਮ, ਫਸਟ ਪਰਸਨ, ਜਿਹਨੂੰ ਅੰਗਰੇਜ਼ੀ 'ਚ ਆਪਾਂ ਫਸਟ ਪਰਸਨ ਕਹਿੰਦੇ ਹਾਂ। ਫਸਟ ਕੌਣ ਹੈ? ਜੋ ਗੱਲਾਂ ਕਰਦਾ, ਜੋ ਗੱਲਾਂ ਕਰਦਾ, ਜੋ ਗੱਲਾਂ ਕਰਦਾ, ਜਿਵੇਂ ਮੈਂ, ਅਸੀਂ, ਆਪਾਂ ਗੱਲਾਂ ਕਰਦੇ ਹਾਂ ਤੇ ਇਹ ਮੈਂ, ਅਸੀਂ ਕੀ ਹੋ ਗਿਆ? ਫਸਟ ਪਰਸਨ। ਹੁਣ ਮੱਧਮ ਪੁਰਖ, ਸੈਕੰਡ ਪਰਸਨ, ਜਿਸ ਦੇ ਨਾਲ ਅਸੀਂ ਕੋਈ ਗੱਲ ਕਰਦੇ ਹਾਂ, ਮੰਨ ਲਓ ਮੈਂ ਕਿਸੇ ਨਾਲ ਗੱਲ ਕਰ ਰਿਹਾ ਤੇ ਉਹ ਮੇਰੇ ਸਾਹਮਣੇ ਖੜ੍ਹਾ, ਤਾਂ ਉਹ ਕਿਹੜਾ ਹੋ ਗਿਆ? ਉਹ ਸੈਕੰਡ ਪਰਸਨ ਹੋ ਗਿਆ, ਜਿਸ ਨਾਲ ਗੱਲਾਂ ਕੀਤੀਆਂ ਜਾਣ, ਜਿਵੇਂ ਤੂੰ, ਤੁਸੀਂ, ਤੂੰ ਕਿੱਥੇ ਗਿਆ ਸੀ, ਤੂੰ ਕਿੱਥੇ ਰਹਿ ਗਿਆ, ਤੂੰ ਐਂ, ਹਾਂਜੀ, ਭਾਵ ਉਹਦੇ ਨਾਲ ਗੱਲਾਂ ਕਰਦੇ ਹਾਂ ਤਾਂ ਉਹ ਕਿਹੜਾ ਪਰਸਨ? ਉਹ ਸੈਕੰਡ ਪਰਸਨ ਹੋ ਗਿਆ। ਉਹ ਤੋਂ ਬਾਅਦ ਆ ਗਿਆ ਅਨਿਆ ਪੁਰਖ, ਥਰਡ ਪਰਸਨ, ਜਿਹਨੂੰ ਅਸੀਂ ਅੰਗਰੇਜ਼ੀ ਕਹਿੰਦੇ ਹਾਂ ਥਰਡ ਪਰਸਨ, ਜਿਹਦੇ ਸੰਬੰਧ ਵਿੱਚ ਗੱਲ, ਮੈਂ ਸੈਕੰਡ ਪਰਸਨ ਨਾਲ ਗੱਲ ਕਰ ਰਿਹਾ ਤੇ ਗੱਲ ਕਰ ਰਿਹਾ ਤੀਜੇ ਬੰਦੇ ਦੀ, ਜਿਹਦੇ ਸੰਬੰਧ ਵਿੱਚ ਗੱਲ ਕੀਤੀ ਜਾਵੇ, ਉਹ ਕਿਹੜਾ ਹੋ ਗਿਆ? ਉਹ ਥਰਡ। ਫਸਟ, ਸੈਕੰਡ ਤੇ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਉਹ ਹੋ ਗਿਆ ਥਰਡ ਪਰਸਨ। ਜਿਵੇਂ ਉਹ, ਉਹਨਾਂ, ਸੋਈ, ਉਹ, ਉਹਨਾਂ, ਸੋਈ। ਇਹਨਾਂ ਬਾਰੇ ਜਦੋਂ ਮੈਂ ਗੱਲ ਕਰਦੇ ਹਾਂ ਕਿ ਸੈਕੰਡ ਪਰਸਨ ਨਾਲ ਤੇ ਇਹਨਾਂ ਬਾਰੇ ਗੱਲ ਕਰਦਾ, ਇਹ ਥਰਡ ਪਰਸਨ ਜਿਹਦੇ ਨਾਲ ਮੈਂ ਗੱਲ ਕਰ ਰਿਹਾ, ਉਹ ਸੈਕੰਡ ਪਰਸਨ, ਮੈਂ ਗੱਲ ਕਰ ਰਿਹਾ, ਮੈਂ ਫਸਟ ਪਰਸਨ। ਇਹ ਤਿੰਨ ਹੋ ਗਏ। ਇਸ ਆਪਾਂ ਨੂੰ ਬਹੁਤ ਆਉਂਦੇ ਵੀ ਆ, first person, second person, third person, ਤਿੰਨੇ ਪਰਸਨ ਜਿਹੜੇ ਆ ਉਹ ਹੋ ਗਏ ਇਹਦੇ ਵਿੱਚ। ਹੁਣ ਪੜਨਾਂਵ ਛੇ ਕਿਸਮ ਦੇ ਹੋ ਗਏ ਔਰ ਜਿਹੜੇ ਇਹਦੇ ਪੁਰਖ ਹੈ ਉਹ ਤਿੰਨ ਹੋ ਗਏ, first person, second person, third person. ਸੋ ਸਾਧ ਸੰਗਤ, ਇਹ ਸਾਡੀ ਇਸ ਸ਼ਬਦਾਂ ਦੀ ਵੰਡ ਦੇ ਵਿੱਚ ਇਹ ਦੂਜੀ ਵੀਡੀਓ ਹੈ, ਤੀਜੀ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।